ਆ ਗਿਆ।
ਯਾਰ, ਸੈਕਿੰਡ ਵੀਡੀਓ ਸਟਾਰਟ ਕਰਨੀ ਹੈ।
ਹਾਂਜੀ ਵੀਰ ਜੀ, ਇੱਕ ਹੋਰ ਐਨੀਮਲ ਆਈ ਉਰੇ, ਦੇਖਾਂਗੇ ਹੋਰ ਵੀ ਹੋ ਸਕਦੇ ਹੈ, ਸ਼ਾਇਦ ਇਹਨਾਂ ਦੇ ਬੇਬੀ ਵੀ ਹੋਣ ਅੱਗੇ। ਤੇ ਮੌਸਮ ਚੱਲਦਾ ਪਿਆ ਜੀ, ਠੀਕ ਹੈ, ਇਸ ਮੌਸਮ 'ਚ ਹੀ ਐਗ ਵਗੈਰਾ ਹੁੰਦੇ ਆ ਇਹਨਾਂ ਦੇ ਜੀ, ਠੀਕ ਹੈ ਜੀ। ਇੱਕ ਹੋਰ ਹੈ ਵਿਸ਼ਾਲ, ਬਹੁਤ ਤਗੜੀਆਂ ਨੇ ਜੀ ਅੱਗੇ।
ਹੁਣ ਭਾਈ ਅੱਗੇ ਵੀ ਦੇਖ ਰਹੇ ਨੇ, ਸਰਚ ਕਰ ਰਹੇ ਨੇ, ਇਹਨਾਂ ਦਾ ਸਰਚ ਆਪਰੇਸ਼ਨ ਚੱਲ ਰਿਹਾ। ਸੋ ਜਿੱਦਾਂ ਦੇਖ ਰਹੇ ਹੋ ਤੁਸੀਂ, ਇੱਕ ਹੋਰ ਹੈ।
ਛੋਟੀ ਹੈ।
ਆਹ ਦੇਖੋ, ਤੁਸੀਂ ਦੇਖ ਰਹੇ ਹੋ ਵੀਡੀਓ 'ਚ।
ਇੱਕ ਹੋਰ।
ਸਾਡਾ ਕੀ, ਅਸੀਂ ਤਾਂ ਇਕੱਲੇ ਆ। ਇਹ ਤਾਂ ਨਹੀਂ ਇੰਨੀ ਵੱਡੀ, ਉਹ ਵੱਡੀ ਸੀਗੀ, ਹੈਂ।
ਪੂੰਛ ਫੜੀ ਹੋਈ ਹੈ।
ਹਾਂ।
ਉਹ ਤੁਹਾਨੂੰ ਕੀ ਲੱਗਿਆ ਕੋਈ ਉਹ ਬੜਿਆ ਹੋਇਆ?
ਅਮਨ, ਤੂੰ ਜਾ, ਜਾਣਾ।
ਭਾਜੀ ਵਾਸਤੇ ਚਾਹ ਬਣਾ ਦੇ, ਰੋਟੀ ਵੀ ਖਵਾਣੀ ਭਾਜੀ।
ਜਾ ਮਹਿੰਦਰ, ਤੂੰ ਜਾ, ਵੀਡੀਓ ਬਾਅਦ ਚੋਂ ਬਣਾ ਲਈਂ ਤੂੰ।
ਤੈਨੂੰ ਅਸੀਂ ਸੈਂਡ ਕਰ ਦਾਂਗੇ ਯਾਰ, ਵਲੌਗ ਪਾ ਦਾਂਗੇ ਅਸੀਂ।
ਪਈ ਹੈ ਸਾਡੇ ਕੋਲ ਵੀਡੀਓ।
ਜਾ ਤੂੰ ਚਾਹ ਬਣਾ ਫਟਾਫਟ ਵੀਰੇ।
ਚਾਹ ਬਣਾ, ਫਿਰ ਰੋਟੀ ਖਵਾਵਾਂਗਾ ਭਾਜੀ ਨੂੰ।
ਚਾਹ ਬਣਾਵਾਂਗੇ, ਰੋਟੀ ਖਾ लेंगे।
ਵਾਈਬ ਬੈਡ ਆਂਦੀ ਹੈ ਨਾ।
डर के आगे जीत है, ਮਾਊਂਟੇਨ ਡਿਊ।
ਇਹ ਵਿਚਾਰੀ ਫਸ ਗਈ ਨਾ ਅੰਦਰ ਹੀ।
ਫਸ ਨਹੀਂ ਗਈ, ਉਹ ਆਪਣੇ ਆਪ ਨੂੰ ਬਚਾ ਰਹੀ ਹੈ।
ਨਾ ਨਾ, ਇਹ ਤਾਂ ਪਹਿਲੇ ਦੀ ਗਈ ਸੀ ਇੱਥੇ।
ਪਹਿਲਾਂ ਦੀ ਸੀ ਨਾ ਉਹ।
ਉਹ ਇੱਧਰ ਆਈ ਆ, ਉਹ ਇੱਧਰ ਆਈ ਆ। ਲੈ।
ਜਾ ਅਮਨ ਅੰਦਰ।
ਸਾਨੂੰ ਬਿਠਾ। ਉਹ ਨਹੀਂ, ਇਹ ਤਾਂ ਉਂਡੀ ਜਿੰਨੀ ਹੈ, ਉਂਡੀ ਜਿੰਨੀ ਹੈ, ਇਹ ਦੋਨੋਂ ਹੀ ਸੇਮ ਹੈ। ਪਹਿਲਾਂ ਵਾਲੀ ਵੀ ਇੰਨੀ ਸੀ। ਆਵਾਜ਼ ਦੇ ਕੇ ਸੀਗਾ।
ਮੈਂ ਕਹਿੰਦੀ ਹਾਂ ਕੱਲ ਪਰਸੋਂ ਦੇਖੀ।
ਸੇਮ ਹੈ, ਸੇਮ ਹੈ, ਸੇਮ ਹੈ।
ਤੇ ਉਹ ਪਾਈ ਹੋਈ ਹੈ ਇਹਨੇ, ਇੱਧਰ ਹੀ ਨਿਕਲ ਜਾਣਾ।
ਮੈਮ, ਧਿਆਨ ਨਾਲ ਥੋੜਾ ਜਿਹਾ।
ਇਹਨੇ ਬੱਚਾ ਦਿੱਤਾ ਹੈ ਨਾ।
ਉੱਧਰ ਥੱਲੇ ਰੱਖੋ, ਨੀਚੇ ਥੱਲੇ ਰੱਖੋ ਜੀ, ਨੀਚੇ।
ਤੁਸੀਂ ਉਹ ਪਾ ਦਿਓ ਜੀ ਇਹਦੇ ਉੱਪਰ, ਜਿਹੜੇ ਉਹਦੇ ਨਾਲ ਹੈਂਡਲ ਜੇ ਨਾਲ ਫੜ ਲਓ ਤਾਂ।
ਨਹੀਂ,
ਨਾ ਨਾ, ਅੰਦਰ ਹੀ ਜਾਏਗੀ ਇਹ ਸਿੱਧਾ, ਜਾਂ ਇਹਨਾਂ ਦਾ ਮੂੰਹ ਫੜਨਗੇ ਪਹਿਲਾਂ ਵਾਂਗ।
ਓਹੋ।
ਅਟੈਕ ਕਰ ਰਹੀ ਹੈ, ਇਹਦੀ ਆਵਾਜ਼ ਤੁਸੀਂ ਸੁਣ ਸਕਦੇ ਹੋ।
ਪਕੜ ਲਈ, ਪਕੜ ਲਈ, ਪਕੜ ਲਈ।
ਆ ਜਾਓ ਮੈਮ, ਆ ਜਾਓ, ਆ ਜਾਓ।
ਆ ਜਾਓ, ਆ ਜਾਓ।
ਮੈਮ, ਆ ਦੇਖੋ ਨਵਾਂ ਸੀਨ।
ਪਕੜ ਲੈ, ਪਕੜ ਲੈ, ਆ ਜਾਓ, ਆ ਜਾਓ, ਪਕੜ ਲੈ। ਲਓ ਜੀ, ਦੇਖੋ ਭਾਜੀ ਨੇ। ਭਾਜੀ, ਦੱਸੋ ਮਾੜਾ ਜਿਹਾ ਇਹਦੇ ਬਾਰੇ।
ਇੱਕ ਗੋ ਦਾ ਸੀਗਾ, ਬਟ ਐਕਚੁਅਲ ਚ ਉਰੇ ਦੋ ਗੋਆਂ ਨਿਕਲੀਆਂ ਨੇ। ਸੋ ਭਾਈ ਨੇ ਬਹੁਤ ਹੀ ਧਿਆਨ ਦਿੱਤਾ। ਹਾਂਜੀ ਭਾਜੀ।
ਆ ਜੀ ਬੈਕਟੀਰੀਆ ਹੁੰਦਾ ਜੀ ਮੂੰਹ ਦੇ ਵਿੱਚ ਇਹਦੇ, ਠੀਕ ਹੈ ਜੀ। ਇਹਦੀ ਲਾਰ ਦੇਖ ਰਹੇ ਹੋ ਜੀ, ਇਹ ਮੂੰਹ 'ਚ ਲਾਰ ਹੈ ਜੀ, ਠੀਕ ਹੈ ਜੀ। ਇਹ ਜੇ ਕਿਸੇ ਨੂੰ ਵੱਢ ਲੈਂਦੀ ਹੈ ਨਾ, ਇਹਦਾ ਜਲਦੀ ਜ਼ਖਮ ਠੀਕ ਨਹੀਂ ਹੁੰਦਾ ਜੀ ਇਹਦਾ। ਵੀਰ ਜੀ, ਦੇਖੋ ਜੀ। ਕਰਿਓ ਨਾ ਕੋਈ ਚੱਕਰ ਕੋਈ।
ਨਾ ਨਾ, ਹੁਣ ਤਾਂ ਭੇਜ ਦਿਆ ਹੋਊਗਾ ਥੋੜਾ ਥੋੜਾ ਤੁਹਾਡੇ। ਮਿਸ਼ਨ।
ਆਹ ਦੇਖੋ ਜੀ।
ਥੋੜੀ ਦੇਰ ਲਈ ਇਹ ਐਵੇਂ ਕਰੂਗੀ, ਉਸ ਤੋਂ ਬਾਅਦ ਆਪੇ ਸ਼ਾਂਤ ਹੋ ਜਾਏਗੀ।
ਹੀਟਿੰਗ ਹੋਣ ਲੱਗ ਗਿਆ ਸੀ।
ਕਿਹੋ ਜਿਹਾ?
ਹੀਟ ਹੋ ਰਿਹਾ ਸੀ ਨਾ, ਇਸ ਕਰਕੇ। ਆਪਾਂ ਜੀ ਜਾ ਰਹੇ ਹਾਂ, ਦੇਖੋ ਸਾਡੇ ਦੋ
ਹੈਗਾ। ਬਸ। ਹਾਂ, ਅੰਦਰ ਹੋਰ ਵੀ ਨਾ ਹੋਣ ਹਨਾ ਜੀ ਅੰਡੇ। ਬੱਚਾ ਗਿਆ ਸੀਗਾ।
ਦੱਸਾਂ ਨਹੀਂ ਅੰਦਰ।
ਤੁਸੀਂ ਕਾਹਦੇ ਉੱਪਰ, ਬਾਈਕ ਆ, ਗੱਡੀ ਹੈ ਤੁਸੀਂ?
ਗੱਡੀ ਹੈਗੀ ਹੈ।
ਗੱਡੀ ਹੈ?
ਹਾਂਜੀ, ਹਾਂਜੀ।
ਤੁਸੀਂ ਮੇਰੇ ਨਾਲ ਚੱਲ, ਪਰ ਲਈ ਕਰਨੇ ਜਾ ਕੇ।
ਨਾ ਨਾ, ਕੋਈ ਗੱਲ ਨਹੀਂ। ਕਿੱਥੇ ਛੱਡ ਕੇ ਆਉਣਾ ਦੱਸੋ?
ਚਲੋ ਭਾਖੜਾ ਕੋਲ ਛੱਡ ਦਿੰਦੇ ਜਾ ਕੇ।
ਨਾ ਨਾ, ਕੋਈ ਗੱਲ ਨਹੀਂ।
ਆਪਣੇ ਉਹ ਤੇ ਬਹੁਤ ਐਨੀਮਲ
ਨਾ ਨਾ, ਦੱਸ ਦਿਓ ਜਿੱਥੇ ਛੱਡ ਕੇ ਆਉਣਾ। ਅਸੀਂ ਵੀ ਤਾਂ ਹੀ ਕਰਕੇ ਬੁਲਾਇਆ ਕਿਉਂਕਿ ਨਾ ਮਾਰਨ ਵਾਲੇ ਤਾਂ ਬਹੁਤ ਹੁੰਦੇ ਨੇ।
ਨਹੀਂ, ਮਾਰ ਕੇ ਫਾਇਦਾ ਨਹੀਂ।
ਤੁਹਾਨੂੰ ਮੈਂ ਸਹੀ ਗੱਲ ਦੱਸਾਂ।
ਫਸਟ ਨੰਬਰ ਤੇ ਮਰਦੀ ਜਲਦੀ ਨਹੀਂ ਹੈਗੀ ਇਹ।
ਅੱਛਾ ਜੀ, ਇਹ ਵੀ ਹੈ।
ਜਲਦੀ ਨਹੀਂ ਮਰਦੀ ਹੈਗੀ ਇਹ। ਜੇ ਆਪਾਂ ਇਹਦੀ ਜਿਹੜੀ ਸਕਿਨ ਆ ਨਾ, ਉਹ ਇੰਨੀ ਉਹ ਹਾਰਡ ਹੈ ਨਾ ਉਹ।
ਹਾਂਜੀ ਹਾਂ। ਅੱਛਾ ਜੀ।
ਤੁਸੀਂ ਮੰਨ ਕੇ ਚੱਲੋ ਚਮੜਾ ਟਾਈਪ।